ਮੈਂ ਆਪ ਸਭ ਨੂੰ ਦੱਸਣਾ ਚਾਹੁੰਦੀ ਆ ਕਿ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਮਾਨਯੋਗ ਚੋਣ ਕਮਿਸ਼ਨ ਵੱਲੋਂ ਚੋਣਾਂ ਦੀ ਜਿਹੜੀ ਲੋਕ ਸਭਾ ਦੀ ਚੋਣਾਂ ਦੀ ਅਨਾਊਂਸਮੈਂਟ ਕੀਤੀ ਜਾ ਚੁੱਕੀ ਹੈ ਤੇ ਉਹਦੇ ਨਾਲ ਹੀ ਮਾਡਲ ਕੋਡ ਆਫ ਕੰਡਕਟ ਹੈ ਜਿਹੜਾ ਇਨਫੋਰਸ ਦੇ ਵਿੱਚ ਆ ਚੁੱਕਿਆ ਹੈ ਮੈਂ ਅੱਜ ਆਪ ਸਭ ਨੂੰ ਅਪੀਲ ਕਰਨਾ ਚਾਹੁੰਦੀ ਆ جی اصلہ میں اپیل کرنا چاہیے کہ اپنا اصلا جو ہے سو جمع کرا تاکہ الیکشن کسی طریقے کی کوئی انسخاوی گھٹنا نہ ہو جائے کوئی اصلہ جہاں ہے کسی طریقے نہ ہو سکے ਸੋ ਇਹ ਸਾਰਿਆਂ ਨੂੰ ਆਪ ਜੀ ਨੂੰ ਅਪੀਲ ਹੈ ਕਿ ਆਪਣਾ ਅਸਲਾ ਜਿਹੜਾ ਹੈਗਾ ਜਾਂ ਤਾਂ ਤੁਸੀਂ ਕਿਸੇ ਵੀ ਜਿਹੜੇ ਅਸਲਾ ਡੀਲਰ ਨੇ ਉਹਨਾਂ ਕੋਲ ਜਮ੍ਹਾਂ ਕਰਾ ਸਕਦੇ ਹੋ ਜਾਂ ਪੁਲਿਸ ਥਾਣੇ ਦੇ ਵਿੱਚ ਜਮ੍ਹਾਂ ਕਰਾ ਸਕਦੇ ਹੋ ਉਸ ਤੋਂ ਇਲਾਵਾ ਮੈਂ ਇਹ ਵੀ ਕਹਾਂਗੀ ਕਿ ਹੁਣ ਜਿਹੜੇ ਕੋਈ ਵੀ ਆਪਣਾ ਕੈਸ਼ ਕੈਰੀ ਕਰਦਾ ਹੈ ਤਾਂ 50000 ਤੋਂ ਉੱਪਰ ਜੇਕਰ ਤੁਸੀਂ ਕੈਸ਼ ਕੈਰੀ ਕਰਦੇ ਹੋ ਤਾਂ ਉਹਦੇ ਦਸਤਾਵੇਜ਼ ਨਾਲ ਜ਼ਰੂਰ ਰੱਖੇ ਜਾਣ ਤਾਂ ਕਿ ਆਪ ਨੂੰ ਕਿਸੇ ਤਰੀਕੇ ਦੀ ਕੋਈ ਤੰਗੀ ਨਾ ਆਏ ਅਸੀਂ ਆਪਣੀਆਂ ਟੀਮਸ ਨੂੰ ਅੱਛੇ ਤਰੀਕੇ ਨਾਲ ਸਮਝਾਇਆ ਹੈ ਕਿ ਜੇ ਕੋਈ ਆ ਨਾਗਰਿਕ ਜੋ ਹੈ ਕੈਸ਼ ਲੈ ਕੇ ਜਾ ਰਿਹਾ ਉਸ ਦਾ ਕਿਸੇ ਤਰੀਕੇ ਦਾ ਬਿਜ਼ਨਸ ਹੈ ਆਪਣੇ ਬੈਂਕ ਤੋਂ ਲੈ ਕੇ ਆ ਰਿਹਾ ਉਹਦੇ ਕੋਲ ਡਾਕੂਮੈਂਟਸ ਹੈ ਤਾਂ ਉਹਨਾਂ ਨੂੰ ਜੋ ਡਾਕੂਮੈਂਟ ਦੇਖਣ ਤੋਂ ਬਾਅਦ ਉਹਨਾਂ ਦਾ ਜਿਹੜਾ ਹੈਗਾ ਕੈਸ਼ ਉਹ ਰਿਲੀਜ਼ ਕਰ ਦਿੱਤਾ ਜਾਏ ਤੇ ਫਿਰ ਵੀ ਜੇਕਰ ਆਪ ਨੂੰ ਕੋਈ ਦਿੱਕਤ ਆਂਦੀ ਹੈ ਤਾਂ ਸਾਡੇ ਕੋਲ ਵੱਲੋਂ ਜਿਲ੍ਹਾ ਪੱਤਰ ਦੇ ਉੱਤੇ ਕਮੇਟੀ ਦਾ ਗਠਿਤ ਕੀਤਾ ਗਿਆ ਹੈ ਜਿਦੇ ਚ ਐਡੀਸੀ ਜਰਨਲ ਜੋਹਨ ਸਾਡੇ ਨੋਡਲ ਅਫੀਸਰ ਹੈ ਤਾਂ ਆਪ ਆਪਣੀ ਅਪੀਲ ਉਨ੍ਹਾਂ ਤੱਕ ਕਰ ਸਕਦੇ ਹਾਂ ਸਾਡੇ ਜ਼ਿਲ੍ਹੇ ਦੇ ਵਿੱਚ 4,87,824 ਟੋਟਲ ਤਿੰਨੋਂ ਹਲਕਿਆਂ ਦੇ ਸਾਡੇ ਵੋਟਰ ਹੈਗੇ ਨੇ ਔਰ ਸਾਡੇ ਟੋਟਲ ਜਿਹੜੇ ਪੋਲਿੰਗ ਬੂਥ ਹੈਗੇ ਨੇ ਉਹ 558 ਨੇ ਔਰ ਟੋਟਲ ਪੋਲਿੰਗ ਲੋਕੇਸ਼ਨਾਂ 271 ਨੇ ਲੇਡੀਜ਼ ਵਾਸਤੇ ਹੋਣਗੇ ਉਸ ਤੋਂ ਇਲਾਵਾ ਜਿਹੜੇ ਪੀ ਡਬਲਯੂ ਡੀ ਵੋਟਰਸ ਨੇ ਉਹਨਾਂ ਵਾਸਤੇ ਸਪੈਸ਼ਲ ਜਿਹੜੇ ਬੂਥ ਬਣਾਏ ਜਾਣਗੇ ਤੇ ਮੈਂ ਸਾਰੇ ਨਾਗਰਿਕਾਂ ਨੂੰ ਅਪੀਲ ਕਰਾਂਗੀ ਕਿ ਅਸੀਂ ਵੀ ਆਪਣੀ ਸਵੀਪ ਐਕਟੀਵਿਟੀ ਜਿਹੜੀ ਹੈ ਜਾਰੀ ਕਰ ਰਹੇ ਹਾਂ ਤੇ ਵੋਟ ਪਾਉਣਾ ਹਰੇਕ ਦਾ ਅਧਿਕਾਰ ਹੈ ਤਾਂ ਸਭ ਨੂੰ ਤੁਹਾਨੂੰ ਪਤਾ ਹੈ ਕਿ ਚੋਣਾਂ ਦੀ ਜਿਹੜੀ ਤਰੀਕ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਮਿੱਥੀ ਜਾ ਚੁੱਕੀ ਹੈ ਤੇ ਸਾਰੇ ਆਪਣਾ ਵੋਟ ਪਾਉਣ ਲਈ ਜ਼ਰੂਰ ਆਨ ਇਸ ਤੋਂ ਇਲਾਵਾ ਮੈਂ ਆਪ ਸਭ ਨੂੰ ਇਹ ਵੀ ਅਪੀਲ ਕਰਾਂਗੀ اپنا انڈیویژل کپیسٹی اپنا دماغ لگا دیتے ہوئے اپنی سوچ دیں ووٹ پاؤں لالچ کے بوتھ کے سرٹیفکٹ دیا گے سارے ਉਨੇ ਬੈਂਕ ਤੋਂ ਕਢਾਏ ਹੋਣਗੇ ਜੀ ਆਪਣੇ ਪੈਸੇ ਜਾਂ ਕਿਸੇ ਤੋਂ ਜੇ ਲੋਨ ਵੀ ਲਿਆ ਤਾਂ ਉਹਦੇ ਡਾਕੂਮੈਂਟ ਨਾਲ ਪੁਣੇ ਚਾਹੀਦੇ ਇਹ ਟੀਲ ਦਾ ਕੰਪਲੀਸ਼ਨ ਆਫ ਇਲੈਕਸ਼ਨ ਤੱਕ ਲਾਗੂ ਰਹੇਗਾ 6 ਜੂਨ ਤੱਕ ਜਿਹੜੇ ਆਨ ਗoing ਕੰਮ ਨੇ ਜੀ ਉਹਨਾਂ ਦੇ ਉੱਤੇ ਕੋਈ ਰੋਕ ਨਹੀਂ ਹੈ ਜਿਹੜੇ ਮੌਕੇ ਦੇ ਉੱਤੇ ਕੰਮ ਸਟਾਰਟ ਹੋ ਚੁੱਕੇ ਨੇ ਟੈਂਡਰ ਹੋ ਚੁੱਕਿਆ ਤੇ ਮੌਕੇ ਦੇ ਉੱਤੇ ਕੰਮ ਸਟਾਰਟ ਹੋ ਚੁੱਕਿਆ ਉਹਨਾਂ ਦੇ ਉੱਤੇ ਕੋਈ ਰੋਕ ਨਹੀਂ ਗਈ ਹੈ ਉਹ ਕੰਮ ਉਸੇ ਤਰੀਕੇ ਦੇ ਨਾਲ ਚੱਲਦੇ ਰਹਿਣਗੇ ਅਤੇ ਜਿਹੜੇ ਕੰਮ ਅਜੇ ਚਾਲੂ ਨਹੀਂ ਹੋਏ ਉਹ ਨਾ ਜਾਰੀ ਨੇ